ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਤੇਰਾਂ ਮਾਰਚ ਦਾ ਆਪਾਂ ਵਾਅਦਾ ਕੀਤਾ ਸੀ ਬਾਬੇ ਬੰਟੀ ਨੂੰ ਮਿਲਣ ਦਾ ਤੇ ਉਹਦੀ ਕਰਾਮਾਤ ਵੇਖਣ ਦਾ, ਤੇ ਸਾਡੇ ਵੱਲੋਂ ਤਿਆਰ ਆ ਪੂਰੇ, ਅਸੀਂ ਚਾਲੇ ਪਾਉਣ ਲੱਗੇ ਸੀ। ਐਨ ਪ੍ਰਸ਼ਾਸਨ ਦਾ ਸਾਨੂੰ ਲੁਧਿਆਣੇ ਪ੍ਰਸ਼ਾਸਨ ਦਾ ਫੋਨ ਆ ਗਿਆ ਵੀ ਤੁਸੀਂ ਬਸਤੀ ਸ਼ੇਖ ਜਿਹੜਾ ਥਾਣਾ ਉੱਥੇ ਆਓ। ਸੋ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਵੀਰਾਂ ਨੂੰ ਵੀ ਆਪਾਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ ਤੇ ਸਾਨੂੰ ਉੱਥੇ ਬਹਿ ਕੇ ਕਹਿੰਦੇ ਵਿਚਾਰ ਵਟਾਂਦਰਾ ਕਰਵਾਇਆ ਜਾਊਗਾ। ਤੇ ਆਓ ਫਿਰ ਆਪਾਂ ਉੱਥੇ ਬਹਿ ਕੇ ਵੇਖਦੇ ਹਾਂ ਬਾਬੇ ਦੀ ਕਰਾਮਾਤ, ਬਾਬਾ ਆਉਂਦਾ ਕਿ ਨਹੀਂ ਆਉਂਦਾ, ਇਹ ਤੇ ਹੁਣ ਪ੍ਰਸ਼ਾਸਨ ਜਾਣਦਾ। ਤੇ ਆਪਾਂ ਆਪਣੇ ਕੀਤੇ ਵਾਅਦੇ ਅਨੁਸਾਰ ਆਪਾਂ ਚਾਲਾ ਲੱਗੇ ਪਾਉਣ ਤੇ ਸਾਰਿਆਂ ਨੂੰ ਲੋਕੇਸ਼ਨ ਦਾ ਪਤਾ ਹੀ, ਬਸਤੀ ਸ਼ੇਖ ਜਿਹੜਾ ਥਾਣਾ ਉੱਥੇ ਪਹੁੰਚ ਜਾਓ ਤੇ ਆਓ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਟਾਈਮ ਲਾਡੋਵਾਲ ਥਾਣੇ ਦੇ ਵਿੱਚ ਆ। ਸੋ ਪ੍ਰਸ਼ਾਸਨ ਨੇ ਜਿਵੇਂ ਕਿ ਸਾਨੂੰ ਬੇਨਤੀ ਕੀਤੀ, ਅਸੀਂ ਪ੍ਰਵਾਨ ਕੀਤੀ ਤੇ ਸਾਡੀ ਬੇਨਤੀ ਇਹਨਾਂ ਪ੍ਰਵਾਨ ਕਰ ਲਈ ਹੈ ਵੀ ਅੱਗੇ ਤੋਂ ਬਾਬਾ ਬੰਟੀ ਜਿਹੜਾ ਉਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮਝੂਗਾ ਤੇ ਕੋਈ ਇਦਾਂ ਦੀ ਵੀਡੀਓ ਨਹੀਂ ਵਾਇਰਲ ਕਰੂਗਾ ਕਿ ਜਿਹਦੇ ਨਾਲ ਸਾਡਾ ਆਪਸੀ ਭਾਈਚਾਰਾ ਖਰਾਬ ਹੋਵੇ, ਕਿਉਂਕਿ ਸਿੱਖਾਂ ਦੀਆਂ ਹੀ ਵੀਡੀਓ ਵਾਇਰਲ ਕੀਤੀਆਂ ਜਾਂਦੀਆਂ, ਕਦੇ ਪੈਰਾਂ ਸਿਰ ਰੱਖ ਕੇ ਤੇ ਕਦੇ ਸਿਰ ਘੁਮਾਉਂਦਿਆਂ ਦੀਆਂ। ਤੇ ਮੈਂ ਬੇਨਤੀ ਇਹ ਕੀਤੀ ਸੀ ਵੀ ਮੈਂ ਆ ਰਿਹਾ ਬਾਈ ਤੇਰੀ ਸ਼ਕਤੀ ਵੇਖਣ ਵਾਸਤੇ, ਪਰ ਪ੍ਰਸ਼ਾਸਨ ਕਹਿੰਦਾ ਨਹੀਂ ਵੀ ਆਪਾਂ ਸ਼ਕਤੀਆਂ ਨਹੀਂ ਉਹਦੀਆਂ ਵੇਖਣੀਆਂ ਤੇ ਆਪਾਂ ਇੱਥੇ ਇਹਨੂੰ ਠੱਪ ਕਰ ਦਿੰਦੇ ਆ। ਕਹਿਣ ਦਾ ਭਾਵ ਮੇਰਾ ਇਹ ਆ ਵੀ ਬਾਬਾ ਬੰਟੀ ਅੱਗੇ ਤੋਂ ਜੇ ਇਦਾਂ ਦੀ ਵੀਡੀਓ ਕੋਈ ਵਾਇਰਲ ਕਰਦਾ ਤੇ ਇੰਸਪੈਕਟਰ ਸਾਹਿਬ ਇਸ ਤੇ ਕਹਿਣਗੇ ਵੀ ਬਣਦੀ ਕਾਰਵਾਈ ਉੱਤੇ ਜ਼ਰੂਰ ਕਰਨਗੇ। ਹਾਂਜੀ ਇੰਸਪੈਕਟਰ ਸਾਹਿਬ।
ਹਾਂਜੀ ਜੀ, ਆਪਣੇ ਜਸਵੀਰ ਸਿੰਘ ਜੀ, ਮਾਨ ਸਿੰਘ ਅਕਾਲੀ ਜੀ ਬਿਆਸ ਤੋਂ ਆਏ ਨੇ, ਜਿਨ੍ਹਾਂ ਦੇ ਨਾਲ ਹੋਰ ਸ਼ਰਧਾਲੂ ਵੀ ਇਹਨਾਂ ਦੇ ਨਾਲ ਜਿਹੜੇ ਆਏ ਹੋਏ ਨੇ। ਇਹਨਾਂ ਨੇ ਸਾਨੂੰ ਦਰਖਾਸਤ ਦਿੱਤੀ ਹੈ, ਬੰਟੀ ਬਾਬਾ ਜਿਹੜੇ ਕਾਕੋਵਾਲ ਰੋਡ ਤੇ ਆ, ਉਹਨਾਂ ਦੇ ਅਗੇਂਸਟ ਇਹਨਾਂ ਨੇ ਜਿਹੜੀ ਦਰਖਾਸਤ ਦਿੱਤੀ ਹੈ, ਉਹਦੀ ਦਰਖਾਸਤ ਦੀ ਅਸੀਂ ਵੈਰੀਫਿਕੇਸ਼ਨ ਕਰਾਂਗੇ, ਜੋ ਵੀ ਬਣਦੀ ਹੈਗੀ ਹੈ ਕਾਰਵਾਈ ਆਪਣੇ ਅਸੀਂ ਅਮਲ 'ਚ ਲਿਆਵਾਂਗੇ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵ। ਪੰਜ ਕਰ ਲਓ ਸਵੇਰੇ ਪੰਜ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ, ਮਹਾਕਾਲ ਦੇ ਜਾਪਿਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਧੰਨਵਾਦ।